ਵੇ ਮੈਂ ਲਾ ਕੇ ਉਮੀਦਾਂ ਰੱਖੀਆਂ, ਵੇ ਮੈਂ ਲਾ ਕੇ ਉਮੀਦਾਂ ਰੱਖੀਆਂ, ਵੇ ਮੈਂ ਤੜਕਾ ਲਾਉਣੀ ਆਂ, ਵੇ ਮੈਂ ਤੜਕਾ ਲਾਉਣੀ ਆਂ, ਮਾਹੀਆ ਤੇਰੀ ਪੱਗ ਵਰਗੇ, ਪੱਗ ਵਰਗੇ ਮੈਂ ਨਿੱਤ ਸੂਟ ਸਵਾਉਣੀ ਆਂ, ਮੈਂ ਨਿੱਤ ਸੂਟ ਸਵਾਉਣੀ ਆਂ।
Sidhi Gal YouTube channel ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਯਾਨੀ ਦਵਿੰਦਰਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਸਰੋਤਿਓ, ਅਸੀਂ ਤੁਹਾਡੇ ਲਈ ਕੋਈ ਨਾ ਕੋਈ ਵੱਖਰੀ ਚੀਜ਼ ਲੈ ਕੇ ਆਉਂਦੇ ਹਾਂ ਤੇ ਅੱਜ ਅਸੀਂ ਚੰਡੀਗੜ੍ਹ ਦੇ 17 ਸੈਕਟਰ ਵਿੱਚ ਵਿਖੇ ਸਾਹਿਤ ਵਿਗਿਆਨ ਕੇਂਦਰ ਵਿੱਚ ਇੱਕ ਕਵੀ ਦਰਬਾਰ ਵਿੱਚ ਹਾਜ਼ਰ ਹੋਏ ਹਾਂ ਤੇ ਇਸ ਕਵੀ ਦਰਬਾਰ ਦਾ ਆਨੰਦ ਮਾਣਦੇ ਮਾਣਦੇ ਇਹਦੇ ਵਿੱਚੋਂ ਕੁਝ ਹੀਰਿਆਂ ਨੂੰ ਚੁਣ ਕੇ ਤੁਹਾਡੇ ਸਨਮੁਖ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਤੇ ਅੱਜ ਅਸੀਂ ਜਿਨ੍ਹਾਂ ਨੂੰ ਤੁਹਾਡੇ ਸਨਮੁਖ ਕਰਨ ਲਈ ਚੁਣਿਆ, ਉਹਨਾਂ ਦਾ ਨਾਂ ਹੈ ਪਿਆਰਾ ਸਿੰਘ ਰਾਹੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ ਕਿ ਤੁਸੀਂ ਇਸ ਸਾਹਿਤ ਕੇਂਦਰ ਨਾਲ ਕਦੋਂ ਦੇ ਜੁੜੇ?
ਮੈਡਮ, ਸਾਹਿਤ ਕੇਂਦਰ ਦੇ ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ। ਪਹਿਲਾਂ ਜਿਵੇਂ ਇਹਨਾਂ ਦੇ ਪ੍ਰਧਾਨ ਜੀ ਸੇਵੀ ਰਾਏ ਜੀ ਹੁੰਦੇ ਸੀਗੇ, ਉਹ ਸਾਡੇ ਬਹੁਤ ਪੁਰਾਣੇ ਰਿਸ਼ਤਾ। ਪਰ ਇਹ ਮੈਂ ਜਦੋਂ ਜੌਬ ਹੁੰਦੇ ਸਰਵਿਸ ਕਰਦੇ ਤਾਂ ਬਹੁਤ ਚਿਰ, ਕਾਫੀ ਚਿਰ ਵਿੱਚ ਬ੍ਰੇਕਅਪ ਹੋ ਗਈ ਤੇ ਪਰ ਹੁਣ ਜਿਵੇਂ 18-19 ਤੋਂ ਬਾਅਦ ਤਕਰੀਬਨ ਬਾਹਰ ਦਾ ਕੰਮ ਕਰਦੇ ਰਹੇ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਤੁਹਾਡਾ ਮੂਲ ਕਿੱਤਾ ਕੀ ਸੀ?
ਮੈਂ ਐਜ ਏ ਡਰਾਫਟਸਮੈਨ ਨੌਕਰੀ ਕਰਦਾ ਸੀ, ਫਿਰ as a circle head draftsman retire ਹੋਇਆ।
ਤੇ ਤੁਹਾਨੂੰ ਇਹ ਕਵਿਤਾ, ਸਾਹਿਤ, ਗਜ਼ਲ ਇਹਦੀ ਚੇਟਕ ਕਿੱਥੋਂ ਲੱਗੀ?
ਇਹ ਬਚਪਨ ਤੋਂ ਪਹਿਲਾਂ ਪੜ੍ਹਨ ਦਾ ਸ਼ੌਕ ਸੀਗਾ। ਫਿਰ ਪੜ੍ਹਦੇ ਪੜ੍ਹਦੇ ਚੰਡੀਗੜ੍ਹ ਜਿਸ ਤਰ੍ਹਾਂ ਜਾ ਕੇ ਨੌਕਰੀ ਜੁਆਇਨ ਕੀਤੀ ਤਾਂ ਇੱਥੇ ਥੋੜ੍ਹਾ ਜਿਹਾ ਲਿਖਿਆ ਸੀਗਾ, ਉਹ ਕੁਛ ਭੇਜਿਆ ਕੁਛ ਮੈਗਜ਼ੀਨਾਂ ਦੇ ਵਿੱਚ ਛਪ ਗਿਆ, ਉੱਥੋਂ ਹੋਰ ਉਤਸ਼ਾਹ ਮਿਲਿਆ। ਫਿਰ ਹੌਲੀ ਹੌਲੀ ਲੇਖਕ ਸੰਸਥਾਵਾਂ ਦੇ ਨਾਲ ਜੁੜੇ, ਉਹਨਾਂ ਦੇ ਨਾਲ ਪ੍ਰੇਰਨਾ ਅੱਗੇ ਮਿਲਦੀ ਰਹੀ ਸਾਥੀਆਂ ਤੋਂ, ਉਹਨਾਂ ਨਾਲ ਚੱਲਦਾ ਰਿਹਾ।
ਕੋਈ ਤੁਹਾਡਾ ਅਜਿਹਾ ਸਾਥੀ ਜਿਹਨੇ ਸਭ ਤੋਂ ਪਹਿਲਾਂ ਤੁਹਾਨੂੰ ਹਲੂਣਾ ਦਿੱਤਾ ਹੋਵੇ ਵੀ ਕਵਿਤਾ ਲਿਖਣੀ ਜਿਹੜੀ ਬਹੁਤ ਹੀ ਵਧੀਆ ਗੱਲ ਹੈ?
ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਨਾ ਗੀਤ ਲਿਖੇ ਸੀ ਕੁਛ, ਤੇ ਇੱਕ ਪਹਿਲਾਂ ਕਵੀ ਮੰਡਲ, ਪੰਜਾਬੀ ਕਵੀ ਮੰਡਲ ਚੰਡੀਗੜ੍ਹ ਦੀ ਸੰਸਥਾ ਹੁੰਦੀ ਸੀ ਇੱਕ।
ਠੀਕ ਹੈ।
ਤੇ ਉਹਦੇ ਰਜਿੰਦਰ ਖੇਤਰਪਾਲ ਜੀ ਸੈਕਟਰੀ ਨੌਕਰੀ ਕਰਦੇ ਸੀ, ਉਹ ਪ੍ਰਧਾਨ ਸੀ ਉਸ ਟਾਈਮ।
ਤੇ ਉਹ ਮੈਗਜ਼ੀਨ ਇੱਕ ਕੱਢਦੇ ਸੀ ਕਾਵਿ ਗੁਲਜ਼ਾਰ, ਤੇ ਮੈਂ ਉਹ ਕਿਤੇ ਬੱਸ ਸਟੈਂਡ ਤੋਂ ਲੈ ਲਿਆ ਤੇ ਉਹ ਪੜ੍ਹਿਆ, ਤੇ ਮੈਂ ਘਰ ਜਾ ਕੇ ਉਹ ਇੱਕ ਗੀਤ ਉਹਨਾਂ ਨੂੰ ਭੇਜ ਦਿੱਤਾ। ਉਹਨਾਂ ਨੂੰ ਗੀਤ ਉਹ ਬਹੁਤ ਪਸੰਦ ਆਇਆ। ਉਹ ਮੈਂ ਗੀਤ ਉਹਨਾਂ ਨੇ ਮੇਰਾ ਉਹ ਪਹਿਲੇ ਪੇਜ ਤੇ ਛਾਪ ਕੇ ਨਾਲੇ ਮੈਨੂੰ ਇੱਕ ਉਹ ਪੋਸਟ ਕਾਰਡ ਜਿਵੇਂ ਹੁੰਦੇ ਸੀਗੇ, ਉਹ ਲਿਖਿਆ ਮੈਨੂੰ। ਕਹਿੰਦੇ ਤੁਸੀਂ ਬਹੁਤ ਵਧੀਆ ਲਿਖਦੇ ਆ, ਤੁਸੀਂ ਇਸ ਤਰ੍ਹਾਂ ਉਦੋਂ 21 ਸੈਕਟਰ 'ਚ ਮੀਟਿੰਗ ਹੁੰਦੀ ਹੁੰਦੀ ਸੀ ਉਹਨਾਂ ਦੀ ਹਰ ਮਹੀਨੇ, ਤੇ ਉੱਥੇ ਮੀਟਿੰਗ ਹੁੰਦੀ, ਆਇਆ ਕਰੋ ਤੇ ਮਿਲਿਆ ਕਰੋ। ਤੇ ਉਹਨੇ ਆਪਣਾ ਘਰ ਦਾ ਐਡਰੈਸ ਤੇ ਲਿਖਿਆ ਵੀ ਇੱਥੇ ਮੈਂ ਰਹਿੰਦਾ, ਤੁਸੀਂ ਮਿਲਿਓ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਐਡੀਟਰ ਵੱਲੋਂ ਮੈਨੂੰ ਲੈਟਰ ਮਿਲਿਆ।
ਅਸਲ ਵਿੱਚ ਅਸੀਂ ਲਿਖਦੇ ਵੀ ਹਾਂ ਜੀ, ਅਸੀਂ ਪੜ੍ਹਦੇ ਵੀ ਹਾਂ, ਪਰ ਜਦੋਂ ਤੱਕ ਸਾਨੂੰ ਕੋਈ ਹਲੂਣਾ ਨਹੀਂ ਮਿਲਦਾ, ਜਦੋਂ ਤੱਕ ਕੋਈ ਸਾਥ ਨਹੀਂ ਮਿਲਦਾ,
ਤੇ ਉਹਨਾਂ ਜਦੋਂ ਮੈਂ ਗਿਆ ਉਹਨਾਂ ਕੋਲ ਰਾਤ ਨੂੰ ਇੱਕ ਦਿਨ ਮਿਲਣ ਚਲੇ ਗਿਆ, ਉਹ ਮੈਨੂੰ ਕਹਿੰਦੇ ਤੁਸੀਂ ਹੋਰ ਕੁਛ ਲਿਖਿਆ? ਮੈਂ ਇੱਕ ਕਵਿਤਾ ਉਦੋਂ ਕੁਦਰਤੀ ਲਿਖੀ ਸੀ ਉਹ ਪੰਜਾਬ ਦੇ ਹਾਲਾਤ ਉਸ ਟਾਈਮ। ਉਹ ਛੋਟੀ ਜਿਹੀ ਕਵਿਤਾ ਸੀ, ਉਹਨਾਂ ਨੂੰ ਬਹੁਤ ਪਸੰਦ। ਉਹ ਕਹਿੰਦੇ ਜਿੱਥੇ ਮਰਜ਼ੀ ਭੇਜ, ਛਪੇਗੀ।
ਕੋਈ ਉਹਦੀਆਂ ਦੋ ਸਤਰਾਂ।
ਉਹ ਸੀਗੀ ਵੀ ਕਿ ਕੀਹਨੇ ਸਾਡੇ ਦਰਾਂ ਦੇ ਉੱਤੇ ਰੱਤ ਉੱਲੂ ਦੀ ਡੋਲ੍ਹੀ ਹੈ, ਵੱਖੋ ਵੱਖਰੇ ਬੁੱਲ੍ਹਾਂ ਉੱਤੇ ਵੱਖੋ ਵੱਖਰੀ ਬੋਲੀ ਹੈ। ਉਹ ਸੀ ਉਹ ਕਵਿਤਾ। ਤੇ ਉਹ ਕਹਿੰਦੇ, ਫਿਰ ਉਹਨਾਂ ਨੇ ਮੈਨੂੰ ਇੱਕ ਮੈਗਜ਼ੀਨ ਦਾ ਐਡਰੈਸ ਹੋਰ ਦਿੱਤਾ, ਮੈਂ ਉੱਥੇ ਭੇਜੀ, ਉਹਨਾਂ ਨੇ ਫਸਟ ਪੇਜ ਤੇ ਮੇਰੀ ਉਹ ਰਚਨਾ ਲਾਈ। ਯਾਨੀ ਇਸ ਤਰ੍ਹਾਂ ਇਸ ਪਾਸੇ ਤੋਰਨ ਵਾਲੇ ਮੈਂ ਸਮਝਦਾ ਕਿ ਮੈਨੂੰ ਸਭ ਤੋਂ ਪਹਿਲਾਂ ਰਜਿੰਦਰ ਖੇਤਰਪਾਲ ਜੀ ਸੀ। ਉਹਨਾਂ ਨੇ ਮੈਨੂੰ ਉਤਸ਼ਾਹਤ ਕੀਤਾ ਤੇ ਉਹਨਾਂ ਨੇ ਮੇਰੀ ਉਹ ਰਚਨਾ ਦੇ ਵਿੱਚੋਂ ਜਿਹੜੀ ਪ੍ਰਤਿਭਾ ਸੀ ਉਹਨੂੰ ਪਛਾਣਿਆ ਕਿ ਤੁਸੀਂ ਵਧੀਆ ਲਿਖਦੇ ਆ, ਤੇ ਮੈਨੂੰ ਤਾਂ ਅੱਗੇ
ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਨੌਕਰੀ ਦੇ ਦੌਰਾਨ ਜਿਹਦੇ ਤੇ ਮਤਲਬ ਬਹੁਤ ਡਰਾਫਟਸਮੈਨ ਤੇ ਬਹੁਤ ਸਾਰਾ ਭਾਰ ਹੁੰਦਾ ਹੈ।
ਹਾਂਜੀ, ਹਾਂਜੀ, ਬਹੁਤ।
ਤੇ ਉਸ ਦੌਰਾਨ ਆਪਾਂ ਕਿਸੇ ਹੋਰ ਖੇਤਰ ਦੇ ਵਿੱਚ ਪਾਰਟੀਸਪੇਟ ਕਰਨਾ ਜਾਂ ਉਸ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਜਾਂ ਵੱਖ-ਵੱਖ ਕਲੱਬਾਂ ਦੇ ਮੈਂਬਰ ਬਣਨਾ, ਸਾਹਿਤਕ ਕੇਂਦਰਾਂ ਵਿੱਚ ਜਾਣਾ ਇੱਕ ਬਹੁਤ ਹੀ ਹਿੰਮਤ ਦੀ ਗੱਲ ਹੈ। ਤੇ ਮੇਰਾ ਇੱਕ ਸਵਾਲ ਹੈ ਤੁਹਾਨੂੰ ਕਿ ਇੱਕ ਕਵੀ ਜਦੋਂ ਕੋਈ ਕਵਿਤਾ ਲਿਖਦਾ ਹੈ ਤੇ ਉਹਦੀ ਆਪਣੀ ਮਨ ਦੀ ਇੱਕ ਭਾਵਨਾ ਹੁੰਦੀ ਹੈ ਕਿ ਉਹ ਕਿਸੇ ਬਾਹਰ ਦੇ ਦ੍ਰਿਸ਼ ਨੂੰ ਜਾਂ ਕਿਸੇ ਘਟਨਾ ਨੂੰ ਜਾਂ ਕਿਸੇ ਰੋਮਾਂਟਿਕ ਦ੍ਰਿਸ਼ ਨੂੰ ਜਾਂ ਕਿਸੇ ਮੌਸਮ ਨੂੰ ਵੇਖ ਕੇ ਜੋ ਕਵਿਤਾ ਲਿਖਦਾ ਹੈ, ਕੀ ਪੜ੍ਹਨ ਵਾਲਾ ਜਿਹੜਾ ਵਿਅਕਤੀ ਆ ਉਹਨੂੰ ਸਮਝ ਸਕਦਾ ਕਿ ਜੋ ਕਵੀ ਨੇ ਮਨ ਦੀ ਭਾਵਨਾ ਪ੍ਰਗਟ ਕੀਤੀ ਹੈ?
ਇਹ ਦੇਖੋ, ਜਿਹੜਾ ਕੋਈ ਵੀ ਲੇਖਕ ਲਿਖਦਾ ਨਾ, ਮੈਂ ਸਮਝਦਾ ਹਰ ਇੱਕ ਦਾ ਲਿਖਣ ਦਾ ਢੰਗ, ਉਹਦਾ ਜਿਹੜਾ ਉਹ ਕਿਹੜੀਆਂ ਪ੍ਰਸਥਿਤੀਆਂ ਦੇ ਵਿੱਚ ਲਿਖਦਾ, ਉਹ ਅਲੱਗ-ਅਲੱਗ ਵੱਖ-ਵੱਖ ਸਾਰੇ ਦੇ ਹੁੰਦੀ ਆ। ਔਰ ਹਰ ਰਚਨਾ ਜਿਹੜੀ ਹੈ, ਮੈਂ ਸਮਝਦਾ ਉਹ ਆਪਣਾ ਇੱਕ ਵਜੂਦ, ਆਪਣਾ ਜੋ ਸਾਰਾ ਖਿਆਲ ਆਪ ਲੈ ਕੇ ਆਉਂਦੀ ਹੈ। ਤੇ ਜਦੋਂ ਕੋਈ ਬੰਦੇ ਦੇ ਮਨ 'ਚ ਕੋਈ ਖਿਆਲ ਆਉਂਦਾ ਜਾਂ ਉਹ ਚੀਜ਼ ਕੋਈ ਰਚਨਾ ਬਣਦੀ ਹੈ, ਤਾਂ ਉਹ ਜਿਹੜੀ ਤਾਂ ਤੁਹਾਡੀ ਚੇਤਨਾ ਜਿਹੜੀ ਹੈ ਸਮਾਜ ਦੇ ਵਿੱਚੋਂ ਉੱਭਰੀ ਹੋਏਗੀ, ਸਮਾਜਿਕ ਸਰੋਕਾਰਾਂ ਨਾਲ ਜੁੜੀ ਹੋਏਗੀ ਰਚਨਾ, ਉਹ ਮੈਂ ਸਮਝਦਾ ਲੋਕਾਂ ਨੂੰ ਬਹੁਤ ਪਸੰਦ ਆਉਂਦੀ ਹੈ।
ਜਿਵੇਂ ਮੈਂ ਕਈ ਵਾਰੀ
ਉਹ ਜੋ ਲੋਕ ਪੜ੍ਹਦੇ ਆ ਤਾਂ ਬਹੁਤ ਪਸੰਦ ਕਰਦੇ ਆ। ਮੇਰੀਆਂ ਰਚਨਾਵਾਂ ਅਖਬਾਰ ਵਿੱਚ ਕਈ ਛਪੀਆਂ ਤੇ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਵੀ ਆਏ, ਉਹਨਾਂ ਦੇ ਵਿੱਚ ਕਮੈਂਟ ਵੀ ਆਉਂਦੇ ਆ ਵੀ ਹਾਂ, ਬਹੁਤ ਚੰਗਾ ਲੱਗਿਆ, ਇਸ ਤਰ੍ਹਾਂ ਰਚਨਾ ਹੈਗੀ। ਉਹ ਜਿਹੜੀ ਰਚਨਾ ਮੈਂ ਸਮਝਦਾ ਕਿ ਸਾਡੀ ਲੋਕਾਈ ਦੇ ਨੇੜੇ ਹੁੰਦੀ ਆ, ਉਹ ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਆਪਣੀ ਵੀ ਲੱਗਦੀ ਆ ਤੇ ਉਹ ਚੰਗੀ ਵੀ ਲੱਗਦੀ ਆ।
ਪਰ ਮੈਂ ਕਈ ਵਾਰੀ ਵੇਖਦੀ ਹਾਂ ਕਿ ਜਿਵੇਂ ਸਕੂਲਾਂ ਵਿੱਚ, ਕਾਲਜਾਂ ਵਿੱਚ ਜਿਹੜੀ ਆ ਕਿ ਅਸੀਂ ਕਵਿਤਾ ਦੀ ਵਿਆਖਿਆ ਕਰਾਉਣ ਲੱਗ ਜਾਂਦੇ ਹਾਂ। ਹਾਂਜੀ। ਤਾਂ ਮੈਨੂੰ ਕਈ ਵਾਰੀ ਮਹਿਸੂਸ ਹੁੰਦਾ ਕਿ ਸ਼ਾਇਦ ਅਸੀਂ ਉਸ ਕਵੀ ਨਾਲ ਤੇ ਉਸ ਕਵਿਤਾ ਨਾਲ ਨਿਆਂ ਨਹੀਂ ਕਰ ਰਹੇ ਹੁੰਦੇ, ਕਿਉਂਕਿ ਉਹਨੇ ਜਿਹੜੀਆਂ ਪਰਿਸਥਿਤੀਆਂ 'ਚ ਕਵਿਤਾ ਲਿਖੀ ਹੁੰਦੀ ਆ, ਅਸੀਂ ਸ਼ਾਇਦ ਪਾਠਕ ਜਾਂ ਇੱਕ ਵਿਆਖਿਆਕਾਰ ਉਹਨੂੰ ਸ਼ਾਇਦ ਨਹੀਂ ਸਮਝ ਸਕਦੇ।
ਜਿਹੜੀ ਸਕੂਲ ਦੇ ਵਿੱਚ ਵਿਆਖਿਆ ਵਾਲੀ ਗੱਲ, ਉਹ ਤਾਂ ਮੈਂ ਸਮਝਦਾ ਕਿਉਂਕਿ ਉਸ ਟਾਈਮ ਤੇ ਬੱਚਿਆਂ ਦਾ ਜਿਹੜਾ ਮਨ ਹੁੰਦਾ ਨਾ, ਉਹ ਹਰ ਇੱਕ ਬੰਦੇ ਦਾ, ਹਾਂ, ਉਸ ਪੱਧਰ ਤੱਕ ਡਿਵੈਲਪ ਨਹੀਂ ਹੋਇਆ ਹੁੰਦਾ। ਤੇ ਉਹ ਜਿਹੜਾ ਟੀਚਰ, ਕੋਈ ਵੀ ਅਧਿਆਪਕ ਵਾ, ਉਹਨੂੰ ਉਹਦੇ ਅਰਥ ਕਰਕੇ ਸਮਝਾਉਣ ਦਾ ਮਤਲਬ ਇਹੀ ਹੁੰਦਾ ਵੀ ਉਹਨੂੰ ਉਹਦੀ ਅਸਲੀਅਤ ਅੱਛੀ ਤਰ੍ਹਾਂ ਸਮਝ ਆ ਸਕੇ ਵੀ ਉਹ ਕਾਵਿਕ ਰੂਪ ਦੇ ਵਿੱਚ ਕੀ ਆ ਤੇ ਉਹਦੇ ਅਸਲ ਪ੍ਰਭਾਵ ਉਹਦੇ ਵਿੱਚ ਕੀ ਹੈਗਾ ਵਾ। ਉਹ ਚੀਜ਼ ਦੇ ਸਕੂਲਾਂ ਵਿੱਚ ਤਾਂ ਉਹ ਅਰਥ ਕਰਨੇ ਮੈਂ ਸਮਝਦਾ ਕੋਈ ਗੈਰ ਨਹੀਂ, ਗਲਤ ਹੈ। ਪਰ ਇਹ ਆ, ਇੰਨੀ ਗੱਲ ਜ਼ਰੂਰ ਆ ਵੀ ਜੇ ਅਸੀਂ ਆਮ ਪਾਠਕ ਨੂੰ ਨਾ ਸਾਨੂੰ ਅਰਥ ਕਰਕੇ ਦੱਸਣੇ ਪੈਣ, ਰਚਨਾ ਸਾਡੀ ਇੰਨੀ ਕੁ ਉਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਸਰੋਤਾ ਵਾ, ਆਮ ਬੰਦਾ, ਹਾਂ, ਉਹ ਉਹਦੇ ਤੱਕ ਪਹੁੰਚਣੀ ਚਾਹੀਦੀ ਹੈ।
ਉਹ ਕਵਿਤਾ ਪੜ੍ਹ ਕੇ ਹੀ ਉਸ ਨੂੰ
ਉਹਦੇ ਵਿੱਚ ਇੰਨੀ ਜ਼ਿਆਦਾ ਉਹਦੇ 'ਚ ਇੰਨਾ ਭਾਰਾਪਣ ਨਹੀਂ ਹੋਣਾ ਚਾਹੀਦਾ ਜੋ ਇੱਕ ਆਮ ਪਾਠਕ ਨੂੰ ਪੜ੍ਹ ਕੇ ਸਮਝ
ਕਿ ਕਵਿਤਾ ਦੀ ਜਿਹੜੀ ਨਾ ਲੱਗੇ, ਆਪਣੇ ਆਪ ਹੀ ਸਮਝ ਲੱਗੇ ਕਿ ਇੰਨੀ ਸਰਲ ਹੋਵੇ ਕਿ ਜਿਹੜੀ ਪਾਠਕਾਂ ਤੱਕ ਤੁਹਾਡੇ ਵਿਚਾਰਾਂ ਨੂੰ ਜਿਹੜੀ ਉਹ ਪਹੁੰਚਾ ਸਕੇ। ਇੱਕ ਚੀਜ਼ ਮੈਂ ਹੋਰ ਵੇਖਦੀ ਹਾਂ ਜੀ, ਹੁਣ ਤੁਸੀਂ ਵੀ ਕਵੀ ਹੋ, ਬਹੁਤ ਸਾਰੇ ਕਵੀਆਂ ਨੂੰ ਵੀ ਆਪਾਂ ਮਿਲਦੇ, ਬਹੁਤ ਸਾਰੇ ਸਾਹਿਤਕਾਰਾਂ ਨੂੰ ਵੀ ਮਿਲਦੇ, ਔਰ ਬਹੁਤ ਸਾਰੇ ਕਵੀ ਸਾਹਿਤਕਾਰ ਆਪਣੀ ਮਤਲਬ ਹਿੱਤ ਤੋਂ ਵੀ ਜ਼ਿਆਦਾ ਯਤਨ ਕਰਦੇ ਆ ਕਿ ਸਾਡੀ ਜਿਹੜੀ ਪੰਜਾਬੀ ਭਾਸ਼ਾ ਹੈ, ਇਹ ਮਤਲਬ ਜਿਉਂਦਾ ਰਵੇ, ਹਰ ਕਿਸੇ ਦੇ ਅੰਦਰ ਰਵੇ ਤੇ ਇਹਦਾ ਜਿਹੜਾ ਘੇਰਾ ਇੰਨਾ ਵਿਸ਼ਾਲ ਹੋਵੇ ਕਿ ਸੰਸਾਰ ਪੱਧਰ ਤੇ ਮਤਲਬ ਜਿਹੜੀ ਸਾਡੀ ਬੋਲੀ ਆ, ਉਹ ਪਹੁੰਚਣੀ ਚਾਹੀਦੀ ਆ। ਪਰ ਮੈਂ ਫਿਰ ਵੀ ਵੇਖਦੀ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਨਿਘਾਰ ਆ ਇਹਦੇ ਵਿੱਚ ਆ ਰਿਹਾ। ਤੇ ਕੀ ਕਾਰਨ ਹੈ ਕਿ ਸਾਡੀ ਇੰਨੀ ਮਿੱਠੀ ਭਾਸ਼ਾ, ਇੰਨੀ ਚੰਗੀ ਭਾਸ਼ਾ, ਇੰਨੀ ਦਿਲਾਂ ਨੂੰ ਛੂਹ ਜਾਣ ਵਾਲੀ ਭਾਸ਼ਾ ਲੋਕਾਂ ਦੇ ਨਾਲ ਕਿਉਂ ਨਹੀਂ ਜੁੜਦੀ? ਲੋਕ ਕਿਉਂ ਇਹਦੇ ਤੋਂ ਪੱਲਾ ਛੁਡਾ ਰਹੇ ਆ? ਕਿਉਂ ਦੂਜੀਆਂ ਭਾਸ਼ਾਵਾਂ ਦੇ ਪਿੱਛੇ ਭੱਜ ਰਹੇ ਆ? ਕਿਉਂ ਮਤਲਬ ਆਪਣੇ ਆਪ ਨੂੰ ਇੱਕ ਪੰਜਾਬੀ ਕਹਿਣ ਵਿੱਚ ਮਾਣ ਮਹਿਸੂਸ ਨਹੀਂ ਕਰਦੇ?
ਮੈਂ ਸਮਝਦਾ ਇਹ ਜਿਹੜੀ ਚੀਜ਼ ਹੈ ਨਾ, ਇਹਦੇ ਪਿੱਛੇ ਬਹੁਤ ਸਾਰੀਆਂ ਕੁਝ ਸ਼ਕਤੀਆਂ ਆਪਾਂ ਕਹਿ ਲਈਏ ਜਿਵੇਂ ਕੰਮ ਕਰਦੀਆਂ ਰਹਿੰਦੀਆਂ ਵਾ, ਕੁਝ ਸਮੇਂ ਦੇ ਨਾਲ ਵੈਸੇ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਵਾ। ਇੱਕ ਜਿਵੇਂ ਹੁਣ ਜਿਹੜੀ ਮੇਨ ਜਿਹੜੀ ਤਬਦੀਲੀ ਆਪਾਂ ਜਿਵੇਂ ਸਮਝ ਲੈਂਦੇ ਹਾਂ, ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਜਿਹੜਾ ਸਾਡਾ ਬੱਚੇ ਆ ਉਹ 24 ਘੰਟੇ ਮੋਬਾਈਲਾਂ ਨਾਲ ਜੁੜੇ ਰਹਿੰਦੇ ਆ, ਤੇ ਮੋਬਾਈਲਾਂ ਦੇ ਵਿੱਚ ਉਹ ਜਿਸ ਤਰ੍ਹਾਂ ਦੀ ਉਹ ਭਾਸ਼ਾ ਆਮ ਪੜ੍ਹਦੇ ਆ, ਦੇਖਦੇ ਆ, ਸੁਣਦੇ ਆ, ਉਹ ਆਪਾਂ ਦੀ ਦੇਖਦੇ ਆ, ਉਹਨਾਂ ਦੀ ਪੰਜਾਬੀ ਜਿਹੜੀ ਆ ਉਹ ਸ਼ੁੱਧ ਪੰਜਾਬੀ, ਜੇ ਪਹਿਲਾਂ ਪਿੰਡਾਂ 'ਚ ਪਿਓਰ ਪੰਜਾਬੀ ਬੋਲਦੇ ਸੀਗੇ, ਮਨ ਹਾਂ, ਉਹ ਠੇਠ ਪੰਜਾਬੀ ਜਿਹੜੀ ਆ ਉਹ ਜ਼ਰੂਰ ਸਾਡੀ ਥੋੜ੍ਹੀ ਵਿਗੜਦੀ ਜਾ ਰਹੀ ਹੈ, ਕਿਉਂਕਿ ਹੁਣ ਉਹਦੇ ਵਿੱਚ ਸ਼ਬਦ ਆ ਇੰਗਲਿਸ਼ ਦੇ ਵਰਤਣੇ ਸ਼ੁਰੂ ਹੋ ਜਾਂਦੇ ਆ ਕਿਤੇ ਇਸ ਤਰ੍ਹਾਂ ਦਾ, ਜਿਵੇਂ ਬੱਚੇ ਅੱਜ ਕੱਲ੍ਹ ਪੜ੍ਹਦੇ ਆ ਸਕੂਲਾਂ 'ਚ, ਹਿੰਦੀ ਸਕੂਲਾਂ ਵਿੱਚ ਪੜ੍ਹਦੇ ਆ, ਉਹ ਭਾਸ਼ਾ 'ਚ ਰਲ ਕੱਢਦਾ ਉਸ ਤਰ੍ਹਾਂ।
ਕਿਉਂਕਿ ਉਹ ਠੇਠ ਪੰਜਾਬੀ ਹੁੰਦੀ ਸੀ। ਜਿਹੜਾ ਹੁੰਦਾ ਉਹ ਕੋਰਾ ਹੁੰਦਾ।
ਕੋਈ ਸ਼ਬਦ ਤਾਂ ਸਾਡੀਆਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਵੈਸੇ ਵੀ ਹਰ ਭਾਸ਼ਾ ਦੇ ਸਮੋਏ ਹੁੰਦੇ ਆ, ਪਰ ਜਿਹੜੇ ਹੁਣ ਕੁਛ ਥੋੜ੍ਹਾ ਜਿਹਾ ਇਹ ਚੀਜ਼ ਦਾ ਫਰਕ ਜ਼ਰੂਰ ਪੈ ਰਿਹਾ ਵਾ। ਪਰ ਫਿਰ ਵੀ ਮੈਂ ਸਮਝਦਾ ਕਿ ਬਹੁਤ ਸਾਰੇ ਦੇਸ਼ਾਂ ਵਿੱਚ ਪੰਜਾਬੀ ਬੋਲੀ ਜਾ ਰਹੀ ਹੈ ਔਰ ਬਾਹਰ ਸਮਝ ਲਓ ਕੈਨੇਡਾ, ਅਮਰੀਕਾ ਵਾ, ਉੱਥੇ ਜਿਹੜੇ ਲੋਕ ਆ ਉਹ ਜ਼ਿਆਦਾ ਸਿਰਤਾ ਦੇ ਨਾਲ ਇਹਨੂੰ ਅਪਣਾ ਵੀ ਰਹੇ ਆ।
ਇਹ ਬਿਲਕੁਲ ਸਹੀ ਗੱਲ ਹੈ ਜੀ।
ਉੱਥੇ ਇਹਦੇ 'ਚ ਇਹ ਠੀਕ ਆ, ਕਈ ਆਪਾਂ ਦੇਖਦੇ ਆ ਵੀ ਕਈ ਥਾਵਾਂ ਤੇ ਸ਼ੰਕੇ ਪੈਦਾ ਹੁੰਦੇ ਆ ਕਿ ਸ਼ਾਇਦ ਭਾਸ਼ਾ ਸਾਡੀ ਖਤਮ ਨਾ ਹੋਵੇ, ਪਰ ਮੈਂ ਸਮਝਦਾ ਕਿ ਜਿਹੜੀ ਭਾਸ਼ਾ ਵਿੱਚ ਸਾਡਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਜ ਹੈ, ਜਿਹੜੀ ਭਾਸ਼ਾ ਦੇ ਵਿੱਚ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਸਾਡੇ ਹੈਗੇ ਆ, ਜਿੱਥੇ ਸਾਰੇ ਗੁਰੂਆਂ ਦੀ ਬਾਣੀ ਆ, ਭਗਤਾਂ ਦੀ ਬਾਣੀ ਆ, ਉਹ ਹਮੇਸ਼ਾ ਸਦੀਵੀ ਕਾਲ ਤੱਕ ਰਹਿਣੀ ਹੀ ਰਹਿਣੀ ਆ। ਉਹ ਸਾਡੀਆਂ ਇਹ ਚੀਜ਼ਾਂ ਜਿਹੜੀਆਂ, ਕਿਉਂਕਿ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਦੇਖੋ ਜਿਹੜਾ ਪੁਰਾਤਨ ਸਾਹਿਤ ਹੈਗਾ ਵਾ, ਗੁਰੂਆਂ ਪੀਰਾਂ ਦਾ, ਪੀਰ ਫਕੀਰਾਂ ਦੀ ਉਹ ਭਾਸ਼ਾ, ਵਾਰਿਸ ਸ਼ਾਹ ਦੀ, ਹੋਰ ਸਾਰਿਆਂ ਦੀ ਇਹਨਾਂ 'ਚ ਉਹ ਜਿਹੜਾ ਲਿਟਰੇਚਰ ਸਾਡਾ ਇੰਨਾ ਪਿਆ, ਅਮੀਰੀ ਸਾਡੇ ਉਹ ਵਿਰਸੇ ਦੀ ਪਈ ਹੈਗੀ ਆ, ਉਹ ਸਾਨੂੰ ਕਦੇ ਖਤਮ ਨਹੀਂ ਹੋਣ ਦੇਣੀ।
ਮੈਂ ਤੇ ਆਪ ਸੋਚਦੀ ਹਾਂ ਕਿ ਜਿੰਨਾ ਚਿਰ ਪੰਜਾਬੀ ਜਿੰਦਾ ਨੇ, ਜਿੰਨਾ ਚਿਰ ਕਿਸੇ ਪੰਜਾਬੀ ਦਾ ਸਾਹ ਚੱਲਦਾ ਹੈ, ਤੇ ਸ਼ਾਇਦ ਸਾਡੀ ਪੰਜਾਬੀ ਭਾਸ਼ਾ ਨੂੰ ਕਦੀ ਖਤਰਾ ਕੋਈ ਨਹੀਂ ਖਤਰਾ ਹੋ ਸਕਦਾ।
ਕੋਈ ਨਹੀਂ ਖਤਰਾ ਹੋ ਸਕਦਾ।
ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਕਰਦੀ ਹੈ। ਇਸ ਤੋਂ ਇਲਾਵਾ ਰਾਹੀ ਜੀ, ਮੈਂ ਤੁਹਾਨੂੰ ਇੱਕ ਇਹ ਪ੍ਰਸ਼ਨ ਕਰਨਾ ਚਾਹੁੰਦੀ ਹਾਂ ਕਿ ਕੀ ਕਵਿਤਾ ਸਾਹਿਤ ਦੇ ਕੇਂਦਰ ਤੋਂ ਤੁਹਾਡੇ ਹੋਰ ਵੀ ਕੋਈ ਰੁਝੇਵੇਂ ਨੇ?
ਹਾਂਜੀ, ਮੈਂ ਤਾਂ ਕਾਫੀ ਕੁਛ ਕੀਤਾ ਸਰ, ਅਲੱਗ-ਅਲੱਗ ਸਾਰੇ ਹੀ ਫੀਲਡਾਂ 'ਚ ਲਗਭਗ, ਕਿਉਂਕਿ ਸਾਡੀ ਇੱਕ ਅਸੀਂ ਹੈਂਡੀਕੈਪ ਦੀ ਇੱਕ ਭੰਗੜਾ ਟੀਮ ਬਣਾਈ ਸੀਗੀ ਔਰ ਉਹ ਵਰਲਡ ਦੀ ਸ਼ਾਇਦ ਪਹਿਲੀ ਟੀਮ, ਸਾਡਾ ਲਿਮਕਾ ਬੁੱਕ ਰਿਕਾਰਡ ਵਿੱਚ ਨਾਮ ਵਿੱਚ ਦਰਜ ਹੋਇਆ ਸੀਗਾ। ਕਿਉਂਕਿ ਜਿਹੜੇ ਆਮ ਹੈਂਡੀਕੈਪ ਦੇ ਤੌਰ ਤੇ, ਇਕੱਲੇ ਇੰਡੀਵਿਜੂਅਲ ਤੌਰ ਤੇ ਤਾਂ ਬਹੁਤ ਸਾਰੇ ਡਾਂਸਰ ਹੈਗੇ ਆ ਬੰਦੇ, ਪਰ ਇੱਕ ਕੋਈ ਵੀ ਕਿਸੇ ਫੋਕ ਜਿਹੜਾ ਡਾਂਸ ਵਾ, ਉਹ ਕਿਸੇ ਹੈਂਡੀਕੈਪ ਗਰੁੱਪ ਦਾ ਨਹੀਂ ਸੀ।
ਨਹੀਂ ਸੀ।
ਤੇ ਸਾਡਾ ਸੀ ਭੰਗੜਾ, ਅਸੀਂ ਉਹਦੇ 'ਚ ਸਾਰੇ ਹੀ ਜਾਣੀ ਆਈਟਮਾਂ ਸਾਰੀਆਂ ਕਰਦੇ ਸੀਗੇ ਤੇ ਸਾਰੀ ਉਹ ਸਾਡਾ, ਅਸੀਂ ਦੋ ਵਾਰ USA ਵਿੱਚ ਜਾ ਕੇ ਆਏ। ਟ੍ਰੇਡ ਫੇਅਰ ਦਿੱਲੀ ਹਰ ਸਾਲ ਲੱਗਦਾ ਨੈਸ਼ਨਲ ਟ੍ਰੇਡ ਫੇਅਰ, ਅਸੀਂ 5 ਸਾਲ ਲਗਾਤਾਰ ਉੱਥੇ ਵੀ ਕੀਤਾ, ਜਲੰਧਰ ਦੂਰਦਰਸ਼ਨ ਤੇ, ਕਲਕੱਤਾ ਦੂਰਦਰਸ਼ਨ ਤੇ, ਉਹ ਬਹੁਤ ਸਾਰੀਆਂ ਥਾਵਾਂ ਤੇ ਪੂਰੇ ਇੰਡੀਆ ਕੀ ਬਾਹਰ ਤੱਕ ਇਸ ਦੇ ਵਿੱਚ ਘੁੰਮੇ।
ਵਧੀਆ ਯਤਨ ਹੈ ਜੀ।
ਹਾਂ। ਉਸ ਤੋਂ ਇਲਾਵਾ ਮੈਂ ਪਹਿਲਾਂ ਮੇਲਿਆਂ ਵਿੱਚ ਸਟੇਜ ਕੰਪੇਅਰਿੰਗ ਦਾ ਕਰਦਾ ਰਿਹਾ। ਉਹਦੇ 'ਚ ਸਾਰੇ ਦੁਰਗਾ ਰੰਗੀਲਾ ਜੀ, ਕੁਲਦੀਪ ਮਾਣਕ ਸਾਹਿਬ ਜਾਂ ਸੁਰਿੰਦਰ ਸ਼ਿੰਦਾ ਜੀ, ਇਹਨਾਂ ਨਾਲ ਸਾਰੀਆਂ ਸਟੇਜਾਂ ਸਾਂਝੀਆਂ ਮੈਂ ਮੇਲਿਆਂ 'ਚ।
ਬੜੀ ਚੰਗੀ ਗੱਲ ਹੈ ਕਿ ਵੱਖ-ਵੱਖ ਖੇਤਰਾਂ ਵਿੱਚ ਜਦੋਂ ਅਸੀਂ ਪਾਰਟੀਸਪੇਟ ਕਰਦੇ ਹਾਂ ਤਾਂ ਅਸੀਂ ਆਪਣੇ ਦਿਲਾਂ ਨੂੰ ਮਿਲਦੇ ਹਾਂ, ਆਪਣੇ ਪੰਜਾਬੀਆਂ ਨੂੰ ਮਿਲਦੇ ਹਾਂ, ਆਪਣੇ ਲੋਕਾਂ ਨੂੰ ਮਿਲਦੇ ਹਾਂ ਤੇ ਸਾਡੇ ਅੰਦਰ ਇੱਕ ਹੋਰ ਉਤਸ਼ਾਹ ਜਾਗਦਾ ਕਿ ਅਸੀਂ ਜਿੰਨਾ ਕਿਸੇ ਨੂੰ ਜ਼ਿਆਦਾ ਮਿਲਾਂਗੇ, ਸਾਡਾ ਆਪਣਾ ਵਿਕਾਸ ਤੇ ਸਾਡੀ ਭਾਸ਼ਾ ਦਾ ਵਿਕਾਸ ਜਿਹੜਾ ਓਨਾ ਹੀ ਵੱਧ ਹੋਊਗਾ। ਹਾਂਜੀ। ਜਿੰਨੇ ਅਸੀਂ ਸੰਕੀਰਨ ਸੁਭਾਅ ਦੇ ਰਵਾਂਗੇ, ਆਪਣੇ ਵਿਚਾਰਾਂ ਨੂੰ, ਆਪਣੀ ਕਲਾ ਨੂੰ ਆਪਣੇ ਅੰਦਰ ਰੱਖਾਂਗੇ ਤੇ ਸ਼ਾਇਦ ਉਹ ਪਈ ਚੀਜ਼ ਬੁੱਸ ਜਾਂਦੀ ਹੈ, ਸ਼ਾਇਦ ਉਹ ਵੀ ਸਕਦੀ ਹੈ।
ਜਿਹੜਾ ਦੇਖੋ ਸਾਹਿਤ ਵਾ ਜਾਂ ਕਲਾ ਦੀ ਕੋਈ ਵੀ ਹੈਗੀ ਹੈ ਵੰਨਗੀ ਆ, ਤੁਸੀਂ ਭੰਗੜਾ ਕਰ ਲਓ, ਗਿੱਧਾ ਲੈ ਲਓ ਜਾਂ ਹੋਰ ਕੋਈ ਵੀ ਫੋਕ ਡਾਂਸ ਆ ਜਾਂ ਫੋਕ ਸਿੰਗਿੰਗ ਆ, ਕੁਛ ਵੀ ਆ, ਇਹ ਸਾਰੀਆਂ ਚੀਜ਼ਾਂ ਸਾਨੂੰ ਲੋਕਾਂ ਨਾਲ ਜੋੜਦੀਆਂ ਵਾ, ਸਾਨੂੰ ਦੂਸਰਿਆਂ ਦੇ ਪ੍ਰਤੀ ਭਾਵਨਾ ਪੈਦਾ ਕਰਦੀਆਂ ਵਾ, ਦੂਜਿਆਂ ਨਾਲ ਮੇਲ ਜੋਲ ਦਾ ਪੈਦਾ ਕਰਦੀਆਂ, ਉਹ ਸਾਡੀ ਸੱਭਿਆਚਾਰਕ ਸਾਂਝ ਪੈਦਾ ਹੁੰਦੀ ਹੈ। ਇਹ ਚੀਜ਼ਾਂ ਤਾਂ ਜਿਹੜਾ ਬੰਦਾ ਇਹਨਾਂ ਚੀਜ਼ਾਂ 'ਚ ਵਿਚਰਦਾ ਵਾ, ਉਹਦੇ ਵਿੱਚ ਉਹ ਕੁਦਰਤੀ ਤੌਰ ਤੇ ਆ ਵੀ ਉਹਦੇ ਵਿੱਚ ਆਪਣਾ ਜਿਹੜਾ ਉਹਦਾ ਰਿਸ਼ਤਾ ਸਾਰਿਆਂ ਨਾਲ ਬਣਿਆ ਰਹਿੰਦਾ ਵਾ।
ਬਹੁਤ ਵਧੀਆ ਜੀ। ਰਾਹੀ ਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਤੇ ਮੈਂ ਆਖਰੀ ਕੁਐਸਚਨ ਇਹ ਕਰਦੀ ਹਾਂ ਕਿ ਤੁਸੀਂ ਮਤਲਬ ਸਾਡੇ ਪੰਜਾਬੀ ਸਰੋਤਿਆਂ ਨੂੰ, ਸਾਡੇ ਪੰਜਾਬੀ ਪਾਠਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਸਾਡੀ ਭਾਸ਼ਾ ਜਿਹੜੀ ਆ ਹਮੇਸ਼ਾ ਅਸਮਾਨਾਂ ਨੂੰ ਛੂੰਹਦੀ ਰਹੇ?
ਮੈਂ ਤਾਂ ਇਹੀ ਕਹਿਣਾ ਚਾਹਵਾਂਗਾ ਕਿ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਹੈ, ਇਹ ਬਹੁਤ ਅਮੀਰ ਹੈ। ਇਹਦੇ ਵਿੱਚ ਸਾਡਾ ਬਹੁਤ ਜਿਹੜਾ ਪੁਰਾਤਨ ਔਰ ਅਮੀਰ ਜਿਹੜਾ ਵਿਰਸਾ ਸਾਂਭਿਆ ਹੋਇਆ ਵਾ, ਤੇ ਸਾਨੂੰ ਆਪਣੇ ਬੱਚਿਆਂ ਨੂੰ ਅਗਾਂਹ ਅੱਗੇ ਜ਼ਰੂਰ ਇਹ ਪ੍ਰੇਰਨਾ ਦਿੰਦੇ ਰਹਿਣਾ ਚਾਹੀਦਾ ਵਾ। ਉਹਨਾਂ ਨੂੰ ਇਸ ਭਾਸ਼ਾ ਦੇ ਨਾਲ, ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੋੜੀ ਰੱਖਣਾ ਚਾਹੀਦਾ ਵਾ। ਤੇ ਠੀਕ ਆ, ਭਾਵੇਂ ਬੱਚੇ ਸਾਰੀਆਂ ਦੂਜੀਆਂ ਭਾਸ਼ਾਵਾਂ ਹੀ ਪੜ੍ਹਨ, ਪਰ ਆਪਣੀ ਮਾਂ ਬੋਲੀ ਜਿਹੜੀ ਆ, ਉਹਨੂੰ ਹਮੇਸ਼ਾ ਪਹਿਲ ਦੇਣੀ ਚਾਹੀਦੀ ਹੈ। ਉਹਦੇ ਤੇ ਜਿਹੜਾ ਘਰ ਦੇ ਵਿੱਚ ਬੋਲਣ ਤੇ ਬਾਹਰ ਉਹਦੀ ਆਮ ਜਿਹੜੀ ਭਾਸ਼ਾ, ਬੋਲਚਾਲ ਜਿਹੜੀ ਭਾਸ਼ਾ, ਉਹ ਹਮੇਸ਼ਾ ਹੀ ਰੱਖਣੀ ਚਾਹੀਦੀ ਹੈ। ਤੇ ਉਹਦੇ ਨਾਲ ਇਹ ਹਮੇਸ਼ਾ ਹੀ ਇਹ ਜ਼ਰੂਰੀ ਹੈ ਕਿ ਆਪੇ ਇਹ ਸਾਡੀ ਭਾਸ਼ਾ ਹਮੇਸ਼ਾ ਹੀ ਸਾਡੇ, ਜਦੋਂ ਸਾਡੇ ਅਗਾਂਹ ਦੀ ਅਗਾਂਹ ਸਾਡੇ ਪੀੜ੍ਹੀਆਂ ਤੱਕ ਤੁਰੀ ਜਾਊਗੀ ਤੇ ਹਮੇਸ਼ਾ ਜਿੰਦਾ ਹੀ ਰਹੂਗੀ।
ਚਾਹੁੰਦੀ ਹਾਂ ਕਿ ਕੋਈ ਅਜਿਹੀ ਕਵਿਤਾ ਜਿਹੜੀ ਤੁਹਾਨੂੰ ਆਪਣੇ ਆਪ ਨੂੰ ਵੀ ਬੜੀ ਵਧੀਆ ਲੱਗਦੀ ਹੋਵੇ ਤੇ ਸਰੋਤਿਆਂ ਨੂੰ ਤੇ ਸਾਨੂੰ ਤਾਂ ਵਧੀਆ ਲੱਗਣੀ ਲੱਗਣੀ, ਕਿਉਂਕਿ ਤੁਸੀਂ ਬਹੁਤ ਵਧੀਆ ਕਵੀ ਹੋ, ਤੇ ਉਹਦੀਆਂ ਕੁਝ ਲਾਈਨਾਂ ਜਿਹੜੀਆਂ ਤੁਸੀਂ ਪਲੀਜ਼ ਸਰੋਤਿਆਂ ਨੂੰ ਸੁਣਾਓਗੇ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ।
ਮੈਂ ਇੱਕ ਨਵੀਂ ਗਜ਼ਲ ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਚਿਹਰੇ ਤੇ ਜੋ ਚਿਹਰਾ ਲਾਈ ਫਿਰਦੇ ਹਾਂ, ਚਿਹਰੇ ਤੇ ਜੋ ਚਿਹਰਾ ਲਾਈ ਫਿਰਦੇ ਹਾਂ, ਕੱਖਾਂ ਥੱਲੇ ਅੱਗ ਛੁਪਾਈ ਫਿਰਦੇ ਹਾਂ। ਕੰਧ ਓਹਲੇ ਪਰਦੇਸ ਸਿਆਣੇ ਕਹਿੰਦੇ ਨੇ, ਕੰਧ ਓਹਲੇ ਪਰਦੇਸ ਸਿਆਣੇ ਕਹਿੰਦੇ ਨੇ, ਵਿਹੜੇ ਵਿੱਚ ਪਰਦੇਸ ਵਸਾਈ ਫਿਰਦੇ ਹਾਂ। ਮੋਹ ਨਹੀਂ ਹੈ ਰਿਸ਼ਤਾ ਰੱਖਣਾ ਚਾਹੁੰਦੇ ਹਾਂ, ਮੋਹ ਨਹੀਂ ਹੈ ਰਿਸ਼ਤਾ ਰੱਖਣਾ ਚਾਹੁੰਦੇ ਹਾਂ, ਆਉਣੀ ਜਾਣੀ ਢੋਂਗ ਰਚਾਈ ਫਿਰਦੇ ਹਾਂ। ਮੁੱਕੇ ਪਾਣੀ ਪੱਥਰ ਨੇ ਹੁਣ ਰੋਣਾ ਕੀ, ਮੁੱਕੇ ਪਾਣੀ ਪੱਥਰ ਨੇ ਹੁਣ ਰੋਣਾ ਕੀ, ਚਾਅ ਇੱਛਾਵਾਂ ਸਭ ਗੁਆਈ ਫਿਰਦੇ ਹਾਂ। ਅੰਦਰ ਹਨੇਰਾ ਇੰਨਾ ਭਾਰੂ ਹੋਇਆ ਹੈ, ਅੰਦਰ ਹਨੇਰਾ ਇੰਨਾ ਭਾਰੂ ਹੋਇਆ ਹੈ, ਚਾਨਣ ਦੇ ਨਾ ਮੱਥਾ ਲਾਈ ਫਿਰਦੇ ਹਾਂ। ਇਹ ਸ਼ਬਦਾਂ ਦੇ ਮਹਿੰਗੇ ਸੁੱਚੇ ਮੋਤੀ ਨੇ, ਇਹ ਸ਼ਬਦਾਂ ਦੇ ਮਹਿੰਗੇ ਸੁੱਚੇ ਮੋਤੀ ਨੇ, ਵੰਡਣ ਦੇ ਲਈ ਝੋਲੀ ਪਾਈ ਫਿਰਦੇ ਹਾਂ। ਆਖਰੀ ਸ਼ੇਰ ਇਹਦਾ ਹੈ ਕਿ ਬੈਠ ਨਦੀ ਦੇ ਕੰਢੇ ਰੋਜ਼ ਨਿਹਾਰਾਂ ਮੈਂ, ਬੈਠ ਨਦੀ ਦੇ ਕੰਢੇ ਰੋਜ਼ ਨਿਹਾਰਾਂ ਮੈਂ, ਪਾਣੀ ਤੇ ਤਸਵੀਰ ਬਣਾਈ ਫਿਰਦੇ ਹਾਂ, ਪਾਣੀ ਤੇ ਤਸਵੀਰ ਬਣਾਈ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਸਰੋਤਿਓ, ਅੱਜ ਅਸੀਂ ਤੁਹਾਨੂੰ ਮਿਲਾਇਆ ਪਿਆਰਾ ਸਿੰਘ ਰਾਹੀ ਜੀ ਨਾਲ, ਤੇ ਮੈਨੂੰ ਆਸ ਹੈ ਕਿ ਇਹਨਾਂ ਦੇ ਬੜੇ ਹੀ ਵੱਡਮੁੱਲੇ ਜਿਹੜੇ ਸ਼ਬਦ ਨੇ ਤੇ ਬਹੁਤ ਵੱਡੇ ਵਿਚਾਰ ਨੇ ਜਿਹੜੇ, ਉਹਨਾਂ ਨਾਲ ਮੈਂ ਤਾਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਪੰਜਾਬੀ ਭਾਸ਼ਾ ਦੇ ਵਿਕਾਸ ਵਿੱਚ ਇੱਦਾਂ ਦੇ ਕਵੀ, ਇੱਦਾਂ ਦੇ ਸਾਹਿਤਕਾਰ, ਇੱਦਾਂ ਦੇ ਯਤਨਸ਼ੀਲ ਜਿਹੜੇ ਲੋਕ ਨੇ, ਉਹ ਜੇ ਸ਼ਾਮਲ ਹੁੰਦੇ ਰਹਿਣਗੇ ਤੇ ਸਾਡੀ ਭਾਸ਼ਾ ਨੂੰ ਨਾ ਕੋਈ ਖਤਮ ਕਰ ਸਕਦਾ, ਨਾ ਕੋਈ ਇਹਨੂੰ ਮਾਰ ਸਕਦਾ। ਬਹੁਤ ਬਹੁਤ ਧੰਨਵਾਦ। ਸ਼ੁਕਰੀਆ।